ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। WhatsApp status ਤੇ, ਜਿਵੇਂ ਤੁਹਾਡੀ ਇੰਸਟਾ ਤੇ ਹੋਰ ਆ, ਇਦਾਂ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਵੀ ਜਿਹੜੇ ਫਰੈਂਡ ਸਰਕਲ 'ਚ ਹੈਗਾ ਜਾਂ ਰਿਸ਼ਤੇਦਾਰ ਹੈਗਾ, ਉਹਨਾਂ ਦਾ ਫਾਇਦਾ ਹੋ ਸਕੇ। ਵੀਡੀਓ ਥੋੜੀ ਛੋਟੀ ਹੋਊਗੀ, ਪੂਰੀ ਦੇਖ ਲਿਓ, ਬਾਹਲੀ ਵੱਡੀ ਨਹੀਂ ਬਣਾਉਂਦੇ ਹੁੰਦੇ ਆਪਾਂ। ਸੂਟ ਲੈ ਕੇ ਆਏ ਆ ਜੀ ਪਿਓਰ ਕਾਟਨ ਦੇ, 3 ਮੀਟਰ ਸਲਵਾਰ ਦੇ ਨਾਲ, 5 ਮੀਟਰ ਕੱਪੜਾ ਹੋਊਗਾ, 2.5 ਮੀਟਰ ਤੇ 3 ਮੀਟਰ। ਬਹੁਤ ਹੀ ਪਿਆਰੀ ਚੀਜ਼ ਆ। 5.5 ਮੀਟਰ ਕੱਪੜਾ ਬਣ ਗਿਆ ਜੀ ਇਹ, 2.5 ਮੀਟਰ 3 ਮੀਟਰ ਸਲਵਾਰ ਦੇ ਨਾਲ ਮੈਚਿੰਗ ਸੂਟ ਕਰਤਾ। ਰੇਟ ਵੀ ਬਹੁਤ ਘੈਂਟ ਕਰਤਾ। ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ, ਗਰਲਿਸ਼ ਲੁੱਕ ਦੇ ਸੂਟ ਆ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆ, ਬਹੁਤ ਪਿਆਰੇ ਡਿਜ਼ਾਈਨ ਆ। ਸੂਟ ਦਾ ਪ੍ਰਾਈਸ ਆ ਸਿਰਫ ਤੇ ਸਿਰਫ 500 ਰੁਪਏ ਆ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਦੱਸ ਰਿਹਾ ਜੀ, ਪੈਸੇ ਐਡਵਾਂਸ ਦੇਣੇ ਪੈਣਗੇ। ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਲਓ ਜੀ, ਦੇਖੋ ਕਿੰਨੇ ਪਿਆਰੇ ਕਲਰ ਨੇ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ। ਜਿਹੜਾ ਵੀ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਨੰਬਰ ਹੈਗਾ ਆਪਣਾ 9494316000 ਤੇ ਕੰਟੈਕਟ ਕਰ ਲਓ ਤੇ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ। ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਆ ਜੀ, ਲੈ ਲਓ, ਗਰੰਟੀ ਆ। 5.5 ਮੀਟਰ ਕੱਪੜਾ ਹੋਊ, ਕੱਪੜੇ 'ਚ ਕੋਈ ਕਮੀ ਨਹੀਂ ਹੈਗੀ। 2.5 ਮੀਟਰ ਦਾ ਸ਼ਰਟ ਹੈ ਦੀ ਤੇ 3 ਮੀਟਰ ਦੀ ਪੂਰੀ ਬਾਟਮ ਆ। ਕਿੰਨਾ ਸੂਟ ਆ? ਸਿਰਫ ਤੇ ਸਿਰਫ 500 ਰੁਪਏ ਦਾ। ਪੈਸੇ ਬਹੁਤ ਜਾਇਜ਼ ਲੱਗ ਰਹੇ ਆ ਜੀ ਇਹਦੇ। ਜਦੋਂ ਤੁਹਾਡੇ ਕੋਲੇ ਹੱਥ 'ਚ ਆਊਗਾ ਨਾ ਕੱਪੜਾ, ਦੇਖ ਕੇ ਫਿਰ ਕਹੋਗੇ ਵੀ ਹਾਂ ਠੀਕ ਆ, ਕੋਈ ਮਤਲਬ ਗਲਤ ਚੀਜ਼ ਨਹੀਂ ਹੈਗੀ। ਬਹੁਤ ਹੀ ਪਿਆਰੇ ਸੂਟ ਆ, ਬਹੁਤ ਸੋਹਣਾ ਸਟੱਫ ਆ, ਬਹੁਤ ਪਿਆਰੇ ਡਿਜ਼ਾਈਨ ਨੇ, ਬਹੁਤ ਸੋਹਣਾ ਕੱਪੜਾ ਹੈਗਾ ਜੀ। ਲਓ ਜੀ ਦੇਖੋ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਆ ਜੀ। Nangal Cloth House Mahal Kalan। ਜਲਦੀ ਜਲਦੀ ਜਿਹਨਾਂ ਲੋਕਲ ਲੈਣਾ ਗਾ, ਲੋਕਲ ਵਾਲੀ ਮੇਰੇ ਭੈਣਾਂ ਆ ਸਕਦੀਆਂ ਨੇ ਹਨਾ। ਜੇ ਬੁੱਕ ਕਰਾਉਣਾ ਗਾ ਡਾਕ ਰਾਹੀਂ ਤਾਂ ਬੁੱਕ ਕਰਾ ਲਓ। ਹਜੇ 10 ਸੂਟ ਕੱਟੇ ਆ, ਹੋਰ ਵੀ ਉਸ ਨਾਲ ਮਿਲਣ ਨਾ ਮਿਲਣ ਬਾਅਦ ਚ ਕੋਈ ਪਤਾ ਨਹੀਂ, ਪਰ ਇਹਨਾਂ ਚੋਂ ਜਲਦੀ ਜਲਦੀ ਬੁੱਕ ਕਰ ਲਓ। ਜਿਹੜਾ ਵੀ ਸਹੀ ਲੱਗਦਾ, ਜੇ ਲੈਣਾ ਦਿਮਾਗ 'ਚ ਚੱਲ ਰਹੀ ਹੈ ਗੱਲ, ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਦਾ ਸੂਟ ਬੁੱਕ ਕਰ ਲਓ। ਡਾਕ ਰਾਹੀਂ ਤੁਹਾਡੇ 4 ਤੋਂ 5 ਦਿਨਾਂ ਵਿੱਚ ਘਰੇ ਭੇਜ ਦਾਂਗੇ। ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਆ। ਸ਼ਿਪਿੰਗ ਚਾਰਜ ਉੱਤੇ ਲੱਗੂ 50 ਰੁਪਏ, 550 ਦਾ ਪਊਗਾ ਘਰੇ। Nangal Cloth House Mahal Kalan, guarantee ਹੈ ਜੀ, ਇਹ ਤੋਂ ਸਸਤਾ ਨਹੀਂ ਮਿਲ ਸਕਦਾ। ਜਲਦੀ ਕਰ ਲਓ, ਜਲਦੀ ਜਲਦੀ ਬੁੱਕ ਕਰ ਲਓ। ਜਿਹਨੇ ਵੀ ਲੈਣਾ, ਆਨਲਾਈਨ ਲੈਣਾ, ਬੁੱਕ ਕਰ ਲਓ ਜਲਦੀ ਜਲਦੀ, ਨਹੀਂ ਮਿਲ ਸਕਦਾ ਦੁਬਾਰੇ। ਪਹਿਲਾਂ ਆਲ ਓਵਰ ਸੀਗਾ ਤੇ ਹੁਣੇ ਮੈਚਿੰਗ ਕਰਤਾ ਆਪਾਂ। ਆ ਜਾਓ ਗਰੰਟੀ ਨਾਲ, ਜੇ ਦੁਕਾਨ ਤੋਂ ਅਗਲੇ ਦੁਕਾਨ ਤੋਂ ਅੱਗੇ ਲੈ ਜਾਓ, ਨਹੀਂ ਆ ਸਕਦੇ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। Nangal Cloth House Mahal Kalan, number ਹੈਗਾ 9494316000। ਹੋਰ ਮਿਲਦਾ ਜਲਦੀ ਸੋਹਣੇ ਸੋਹਣੇ ਸੂਟਾਂ ਨਾਲ ਮਿਲ ਰਿਹਾ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।